ਹੈ। ਜਿਹੜੀ ਸਰਦਾਰੀ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਸਾਨੂੰ ਬਖਸ਼ੀ ਹੈ, ਉਹ ਸਰਦਾਰੀ ਨੂੰ ਆਪਣਾ ਕਾਇਮ ਰੱਖਣਾ ਹੈ। ਉਸ ਦੇ ਬਾਬਤ ਇੰਜ ਸਰਵਣ ਕਰੀਏ ਜੀ।
ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਮੁੱਢ ਬੱਝਿਆ ਸੀ ਜਿੱਥੋਂ ਕੁਰਬਾਨੀ ਦਾ, ਲਾਲ ਹੋ ਗਿਆ ਸ਼ਹੀਦ ਮਾਤਾ ਭਾਨੀ ਦਾ। ਮੁੱਢ ਬੱਝਿਆ ਸੀ ਜਿੱਥੋਂ ਕੁਰਬਾਨੀ ਦਾ, ਲਾਲ ਹੋ ਗਿਆ ਸ਼ਹੀਦ ਮਾਤਾ ਭਾਨੀ ਦਾ। ਜਿਨ੍ਹਾਂ ਕੀਤਾ ਨਾ ਪਿਆਰ ਜਿੰਦਗਾਨੀ ਦਾ, ਤੱਤੀ ਤਵੀ ਉੱਤੇ ਚੌਂਕੜੀਆਂ ਮਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਛਾਵੇਂ ਤੇ ਕੰਦੇ ਰਹੇ ਆਂ ਅਸੀਂ ਪਲਦੇ, ਜਿੰਨਾ ਛਾਂਗਿਆ ਤੇ ਓਨਾ ਰਹੇ ਫਲਦੇ। ਛਾਵੇਂ ਤੇ ਕੰਦੇ ਰਹੇ ਆਂ ਅਸੀਂ ਪਲਦੇ, ਜਿੰਨਾ ਛਾਂਗਿਆ ਤੇ ਓਨਾ ਰਹੇ ਫਲਦੇ। ਛਾਵੇਂ ਤੇ ਕੰਦੇ ਰਹੇ ਆਂ ਅਸੀਂ ਪਲਦੇ, ਜਿੰਨਾ ਛਾਂਗਿਆ ਤੇ ਓਨਾ ਰਹੇ ਫਲਦੇ। ਅਸੀਂ ਭੱਠੀਆਂ ਦੇ ਵਿੱਚ ਰਹੇ ਜਲਦੇ, ਸਾਡੇ ਸਿਰਾਂ ਉੱਤੇ ਚੱਲੀਆਂ ਨੇ ਆਰੀਆਂ, ਬਾਜੀ ਲੱਗੀ ਸਿਰ ਧੜ ਦੀ। ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ।
ਸਾਡੀ ਸਿੱਖੀ ਨੇ ਦਿੱਲੀ ਨੂੰ ਰੰਗ ਚਾੜਿਆ, ਸਾਨੂੰ ਰੂਈ ਚ ਲਪੇਟਿਆ ਤੇ ਸਾੜਿਆ। ਸਾਡੀ ਸਿੱਖੀ ਨੇ ਦਿੱਲੀ ਚ ਰੰਗ ਚਾੜਿਆ, ਸਾਨੂੰ ਰੂਈ ਚ ਲਪੇਟਿਆ ਤੇ ਸਾੜਿਆ। ਲਾਲ ਦੇਗਾਂ ਵਿੱਚ ਬਾਲਿਆ ਤੇ ਕਾੜਿਆ, ਸਾਡੇ ਅੰਗ ਹੋਈਆਂ ਅੰਗ ਅੰਗਿਆਰੀਆਂ, ਬਾਜੀ ਲੱਗੀ ਸਿਰ ਧੜ ਦੀ, ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਮੀਰ ਮੰਨੂ ਨੇ ਕਿੱਡੇ ਜ਼ੁਲਮ ਕਮਾਏ ਸੀ, ਬੱਚੇ ਮਾਵਾਂ ਦੀਆਂ ਗੋਦਾਂ ਚੋਂ ਖੁਆਏ ਸੀ।
ਸਤਿ ਸ੍ਰੀ ਅਕਾਲ।
ਜ਼ੁਲਮ ਕਮਾਏ ਸੀ, ਬੱਚੇ ਮਾਵਾਂ ਦੀਆਂ ਗੋਦਾਂ ਚੋਂ ਖੁਆਏ ਸੀ। ਅੱਖਾਂ ਸਾਹਮਣੇ ਕਤਲ ਕਰਵਾਏ ਸੀ, ਸਿਰ ਟੰਗੇ ਉੱਤੇ ਨੇਜਿਆਂ ਕਟਾਰੀਆਂ, ਬਾਜੀ ਲੱਗੀ ਸਿਰ ਧੜ ਦੀ, ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ, ਸਾਨੂੰ ਮਿਲੀਆਂ ਨੀ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਹੋ।
ਇੱਕ ਜ਼ਿਕਰ ਆਉਂਦਾ, ਕਲਕੱਤੇ ਤੋਂ ਮਾਤਾ ਆਉਂਦੀ ਰਹੀ ਚੁਪਹਿਰਾ ਸਾਹਿਬ ਦੇ ਵਿੱਚ।
ਜ਼ੋਰ ਦੀ।
ਜਦੋਂ ਉਹਨੇ ਛੇਵਾਂ ਚੁਪਹਿਰਾ ਸਾਹਿਬ ਕੱਟਿਆ ਤਾਂ ਉਹਨੇ ਆਪਣੀ ਵਿਦਿਆ ਸੁਣਾਈ।
ਛਾਲ ਮਾਰ ਕੇ।
ਦੁਨੀਆ ਦੇ ਵਿੱਚ ਦੋ ਆਪਰੇਸ਼ਨ ਇਦਾਂ ਦੇ ਆ ਜਿਹੜੇ ਲੱਖਾਂ ਦੇ ਵਿੱਚੋਂ ਇੱਕ ਦੋ ਹੀ ਆਪਰੇਸ਼ਨ ਕਾਮਯਾਬ ਹੁੰਦੇ ਨੇ, ਡਿਸਕ ਦਾ ਤੇ ਦਿਮਾਗ ਦਾ। ਉਹ ਬੀਬੀ ਨੂੰ ਜਦੋਂ ਡਾਕਟਰਾਂ ਨੇ ਕਹਿ ਦਿੱਤਾ ਵੀ ਤੇਰਾ ਡਿਸਕ ਦਾ ਆਪਰੇਸ਼ਨ ਹੋਵੇਗਾ ਤੇ ਇਹਦਾ ਕੋਈ ਹੱਲ ਨਹੀਂ ਹੈ, ਕੋਈ ਗਰੰਟੀ ਨਹੀਂ ਹੈ, ਤਾਂ ਉਹ ਮਾਤਾ ਨੇ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਬੇਨਤੀ ਕੀਤੀ। ਸ਼ਹੀਦਾਂ ਸਾਹਿਬ ਆਉਣ ਲੱਗੀ ਕਲਕੱਤੇ ਤੋਂ, ਹਰ ਐਤਵਾਰ ਚੁਪਹਿਰਾ ਸਾਹਿਬ ਕੱਟਣਾ। ਕਹਿੰਦੀ ਜਦੋਂ ਮੈਂ ਤੀਜਾ ਚੁਪਹਿਰਾ ਸਾਹਿਬ ਕੱਟ ਕੇ ਵਾਪਸ ਗਈ, ਦੁਬਾਰਾ ਡਾਕਟਰ ਦੇ ਕੋਲ ਪਹੁੰਚੀ, ਤਾਂ ਜਦੋਂ ਦੁਬਾਰਾ ਸਕੈਨਾਂ ਹੋਈਆਂ ਤਾਂ ਉਹਦਾ ਡਿਸਕ ਦਾ ਰੋਗ ਬਾਬਾ ਦੀਪ ਸਿੰਘ ਜੀ ਨੇ ਕੱਢ ਦਿੱਤਾ।
ਬੋਲੇ ਸੋ
ਸੋ ਇਸ ਤਰ੍ਹਾਂ ਉਸ ਮਾਤਾ ਨੇ ਇਹ ਚੁਪਹਿਰਾ ਸਾਹਿਬ ਕੱਟੇ। ਸੋ ਜਿਹੜੀਆਂ ਵੀ ਸੰਗਤਾਂ ਚੁਪਹਿਰਾ ਸਾਹਿਬ ਵਿੱਚ ਪਹੁੰਚਦੀਆਂ ਨੇ, ਬਹੁਤ ਵਡਭਾਗੀਆਂ ਨੇ, ਕਿਉਂਕਿ ਐਸਾ ਸਮਾਂ ਬਿਨਾਂ ਕਰਮਾਂ ਤੋਂ ਨਹੀਂ ਮਿਲਿਆ ਕਰਦਾ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਯਾਦ ਰੱਖੇਗੀ ਸਾਰੀ ਦੁਨੀਆ, ਜਿਹੜਾ ਪਿਆਰ ਤੁਸੀਂ ਪਾਇਆ ਹੈ, ਬਿਨਾਂ ਸੀਸ ਤੋਂ ਲੜਦਾ ਜਾਵੀਂ, ਮੁਖੋਂ ਗੁਰਾਂ ਫਰਮਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਮ ਅਕਾਲੀ ਸਾਹਿਬ ਕੇ ਬਾਲੀ ਹਮਰਾ ਪੁੱਤ ਨਿਆਰਾ ਹੈ, ਜੀ ਮੈਂ ਕਹੀ ਤੂੰ ਵੀ ਨਾ ਸੋਤਰ ਫੜਿਆ ਕਰਾਇਆ, ਹਾਈ ਮੈਂ ਮਾਰ ਦਿੱਤੀ ਖੰਡਾ ਫੜਿਆ ਦਾ ਤਾਰਾ ਹੈ, ਗਏ ਉਹਨਾਂ ਨੇ ਮੁੱਗਾ ਮਾਰਿਆ, ਆਇਆ ਜਮਨਾ ਰਹਾ ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਅੱਗੇ ਸੀਸ ਮਾਰਾ ਹੈ, ਗੱਲ ਵਿੱਚ ਕਰੇ ਨਹੀਂ ਆਏ, ਨਿਹਾਲ ਹੋ ਜਾਏ ਬਾਬਾ ਦੀਪ ਸਿੰਘ ਜੀ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਆਵੇ, ਨਿਹਾਲ ਹੋ ਜਾਵੇ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਗੱਜ ਕੇ ਜੈਕਾਰਾ ਆਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਬੋਲੇ।
ਉਹ ਛੱਡਦਾ ਨਹੀਂ।
ਸੋ ਨਿਹਾਲ।
ਅਕਾਲ।
ਆ ਫੌਜਾਂ ਵਾਲੇ ਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਗੁਪਤੋ ਸ਼ਹੀਦੇ ਸਿੰਘੋ, ਸਰਬੱਤ ਗੁਰੂ ਖਾਲਸੇ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ, ਆਪਣੀਆਂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਮੇਰਾ ਖਾਲਸਾ ਜਪੇ ਅਕਾਲ।
ਅਕਾਲ, ਅਕਾਲ।